ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਇੱਕ ਆ ਸੂਈ ਮੱਝ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਸੂਈ ਗਾਂ ਤੁਹਾਨੂੰ, ਦੋਵੇਂ ਬੱਚੇ ਵਾਲੀਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਹੈ।
ਖੀਰੀ ਵੈੜ ਖੀਰੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿੰਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਕੱਲ੍ਹ ਵਾਲਾ ਵੇਚਿਆ ਮਾਲ।
ਠੀਕ ਹੈ।
ਹਾਂਜੀ
ਤੇ ਆ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹ ਸੂਈ ਨੂੰ ਭਾਜੀ ਆਈ ਕੋਈ ਅੱਠ ਦਸ ਦਿਨ ਹੋ ਗਏ ਜੀ। ਹਾਂ ਜੀ, ਬੱਚਾ।
ਅੱਛਾ, ਆਹ ਬੱਚਾ ਹੈ ਜਿਹੜਾ ਮਗਰ ਕੱਟਾ ਜੀ।
ਹਾਂ, ਕੱਟਾ ਜੀ।
ਠੀਕ ਹੈ। ਤੇ ਸੂਆ ਕਿੰਨਵਾਂ ਜੇ ਇਹਦਾ?
ਸੂਆ ਵੀਰ ਜੀ ਪਹਿਲਾ ਜੇ, ਚਾਰ ਦੰਦ, ਮੇਰੇ ਖਿਆਲ ਦੋਂਦੀ ਜਾਂ ਮਤਲਬ ਚੌਗੀ ਜਾਂਦੇ ਇਹ। ਇਹ ਆਈ ਉਧਰੋਂ ਹਰਿਆਣੇ ਝੋਟੀ ਇੱਕ ਲੱਖ ਦੇ ਪੰਜ ਹਜ਼ਾਰ ਦੀ।
ਅੱਛਾ। ਅੱਛਾ।
ਇਹ ਨਾ ਝੋਟੀ ਸੂਬੀ ਬੰਦੇ ਨੇ ਨਾ ਜਦੋਂ ਲਿਆਂਦੀ ਨਾ, ਉਹਨੇ ਕਿਸੇ ਕਹਿੰਦਾ ਨੂੰ ਘਿਓ ਘਿਓ ਦੇ ਇਹਨੂੰ, ਜੇ ਬਣ ਬੁਣ ਜਾਊ ਚੰਗੀ ਝੋਟੀ ਚੱਲਿਓ। ਉਹਨਾਂ ਕਿਤੇ ਦਾ ਮਾੜਾ ਕਿਤੇ ਭਾਰ ਇੰਨਾ ਕੁ ਮੁੰਗਰਾ ਜਿਹਾ ਕੱਢਿਆ ਕਿਤੇ ਨੇ ਮਾਸਾ ਕੁ।
ਅੱਛਾ। ਅੱਛਾ।
ਉਹਨਾਂ ਦੇ ਬੰਦੇ ਨੇ ਰੱਸੀ ਪਾਤੀ, ਘੁੱਟ ਗਿਆ ਵੇਖੋ, ਮਗਰ ਮਾੜੇ ਦਾਗ ਪੈ ਗਏ ਤੇ ਉਹ ਤਰ੍ਹਾਂ ਡਰਦਾ ਮੁੜ ਉਹ ਮੁੜ ਕੇ ਫਿਰ ਆਂਦਾ ਮੈਂ ਵੀ ਮੈਨੂੰ ਚੰਗੀ ਹੋਰ ਤਰ੍ਹਾਂ ਲੱਗਦੀ ਤੇ ਮੁੜ ਕੇ ਦੇਤੀ ਦਾਗ ਇਹੋ ਦਾਗ ਹੀ ਬਸ ਮਾੜੇ ਜਿਹੇ ਪੈ ਗਏ, ਹੁਣ ਤੇ ਹਟ ਕੇ ਸਹੀ ਹੋ ਗਏ ਵੇਖੋ।
ਅੱਛਾ, ਠੀਕ ਆ।
ਹੁਣ ਨਹੀਂ ਕੋਈ ਦਾਗ ਦੂਗ ਮੁੜ।
ਤੇ ਹੁਣ ਤੇ ਸੈੱਟ ਹੋਣੀ ਪੂਰੀ ਤੇ।
ਹੁਣ ਤੇ ਪੂਰੀ ਭਾਜੀ, ਕੋਈ ਪਿੱਛਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ ਹੁੰਦੀ, ਬਿਲਕੁਲ ਓਕੇ ਯਾਰ।
ਠੀਕ ਹੈ।
ਬੰਦਾ ਫੌਜੀ ਬੰਦਾ ਸੀ ਉਹ, ਤੁਹਾਨੂੰ ਪਤਾ ਕਈ ਬੰਦੇ ਹੁੰਦੇ, ਉਹਨੇ ਕਿ ਜਦੋਂ ਆਈ ਨਾ ਹਰਿਆਣੇ ਚੋਂ ਲਿਆ ਵਾ, ਉਹਨੇ ਘਿਓ ਚਾਰਦਾ ਇਹਨੂੰ ਕਰਦਾ ਦੇਸੀ ਉਹ ਚਾਰਦਾ, ਤੁਹਾਨੂੰ ਪਤਾ ਗਰਮੀ ਗੁਰਮੀ ਭਾਰ ਫਿਰ ਡੰਗਰ ਪਾਉਣ ਲੱਗ ਪੈਂਦਾ ਵਾ, ਤੇ ਕਿਤੇ ਥੋੜਾ ਕੱਢਦੀ ਰਹੀ ਮੁੰਗਰਾ।
ਠੀਕ ਹੈ। ਹਾਂਜੀ। ਠੀਕ ਹੈ।
ਤੇ ਫਿਰ ਉਹਨੇ ਆਂਦਾ ਮੈਂ ਕੱਲ ਗਿਆ ਤਾਂ ਵੇਚ ਦੇਣੀ, ਮੈਂ ਕਿਹਾ ਚੱਲ ਲੈ ਲੈਂਦੇ ਆਪਾਂ।
ਹਾਂਜੀ। ਠੀਕ ਹੈ।
ਇੱਕ ਲੱਖ ਪੰਜ ਹਜ਼ਾਰ ਦੀ ਲਿਆਂਦੀ ਆ ਉਧਰ ਦੀ।
ਤੇ ਦੁੱਧ ਕਿੰਨਾ ਹੋਣੇ ਤੇਗਾ
ਦੁੱਧ ਹੁਣ ਕਹੂਗਾ ਅੱਠ ਕਿਲੋ ਕੰਡੇ ਵਾਲਾ ਦੁੱਧ ਹੋਊਗਾ।
ਤਿਆਰ ਪੂਰਾ?
ਹਾਂ, ਦੁੱਧ ਭਾਈ ਝੋਟੀ ਹਜੇ ਇਹਨੂੰ ਵੰਡ ਵੰਡ ਵੀ ਘੱਟ ਹੀ ਪਾਇਆ ਵਾ ਉਹਨਾਂ ਨੇ, ਐਸੇ ਕਰਕੇ ਡਰਦੇ ਨੇ ਝੋਟੀ ਪਾਇਆ, ਚਲੋ ਦਿਹਾੜੀ ਡੰਗ ਕਰਦੇ।
ਅੱਛਾ। ਤੇ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ?
ਦੁੱਧ ਭਾਈ ਚੌਦਾਂ ਕਿਲੋ ਤੋਂ ਘੱਟ ਕੇ ਕਿਲੋ ਤੇਰਾਂ ਚੌਦਾਂ ਕਿਲੋ ਦਊਗੀ, ਪਰ ਉਧਰ ਝੋਟੀ ਕਿਹੜੀ ਦੇਸੀ ਆ।
ਚਲੋ ਹੁਣ ਮੌਕੇ ਤੇ ਜਿਹੜਾ ਅੱਠ ਤਿਆਰ ਆ ਹੁਣ।
ਹੁਣ ਅੱਠ ਕਿਲੋ ਜੇ ਸੂਈ ਨੂੰ ਅੱਜ ਅੱਠਵਾਂ ਨੌਵਾਂ ਦਿਨ ਹੋਇਆ ਜੇ।
ਤੋਰੋ ਹਾਂ ਫਿਰ।
ਹੁਣ ਕੋਈ ਵੀ ਗੱਲਬਾਤ ਨਹੀਂ, ਰੱਸੀ ਦਾ ਦਾਗ ਹੀ ਪਏ ਆ, ਆਪਾਂ ਦੱਸੇ ਦਾ ਦਾਗ ਹੀ ਪਏ ਬਸ ਮਾੜੇ ਜਿਹੇ।
ਠੀਕ। ਹਾਂਜੀ, ਆ ਬਾਕੀ ਇਹ ਚਲੋ ਗੱਲ ਦੱਸ ਕੇ ਦੇਣੀ ਚਾਹੀਦੀ ਹੈ।
ਉਹ ਕਈ ਬੰਦੇ ਤੁਹਾਨੂੰ ਪਤਾ ਸ਼ੌਂਕ, ਕਈ ਬੰਦੇ ਕਹਿੰਦੇ ਨੇ ਅਸੀਂ ਕੀ ਕਰਨਾ ਉਹ ਜੇ ਆ, ਪਰ ਗਾਂ ਝੋਟੀ ਫਿਰ ਭਾਈ ਸੂਆ ਚੋ ਕੇ ਫਿਰ ਅਗਲੇ ਸੂਈ ਕਹਿੰਦੀ ਆ।
ਹਾਂਜੀ ਹਾਂਜੀ।
ਆ ਦਾਗ ਮੈਨੂੰ ਬਸ ਦਾਗ ਹੀ ਥੱਲੇ।
ਬਾਕੀ ਚੰਗੇ ਕੱਦ ਕਾਠ 'ਚ ਝੋਟੀ ਆ ਜਿਹੜੀ ਇਹ ਵਾਲੀ, ਉੱਚੀ ਆ ਜਿਹੜੀ ਪੂਰੀ।
ਹਾਂ, ਆਇਆ ਆਇਆ ਬੱਚੇ ਦਾ ਬੜਾ ਕਰਦੀ ਹੈ। ਬੂਥੀ ਬਾਥੀ ਵੇਖੋ ਤੁਸੀਂ ਕਿੱਡੀ ਲੰਮੀ ਹੈ, ਬੂਥੀ ਉਹ ਕਿੱਡੀ ਲੰਮੀ ਕੁੜੀ ਇਹਦੀ,
ਇੱਕ ਮਿੰਟ ਰੁਕ ਜਾਓ ਇੱਥੇ ਹੀ। ਹਾਂ, ਦੇਖ ਸਕਦੇ ਜੀ।
ਮੂੰਹ ਵੇਖੋ ਕਿੱਡਾ ਲੰਮਾ ਇਹਦਾ।
ਚਲੋ ਲੈ ਜਾਓ ਫਿਰ।
ਆਹ ਵੇਖ ਲਓ, ਇਹ ਚਾਨਣੇ ਵੀ ਮੜਿਆ, ਵੇਖ ਲਓ ਦਾਗ ਹੀ ਮਾੜੇ ਮਾੜੇ, ਹੋਰ ਕੋਈ ਗੱਲਬਾਤ ਨਹੀਂ। ਵੇਖ ਲਓ, ਕੋਈ ਵੀ ਕਿਸੇ ਦੇ ਘਰ ਜਾ ਕੇ ਪਿੱਛਾ ਮਾਰੇ, ਉਹ ਵੀ ਆਪਣੀ ਗਰੰਟੀ ਆ।
ਠੀਕ ਆ।
ਹਾਂ, ਇਹਨੂੰ ਬੱਚਾ ਲਾ ਦਈਏ ਮਾੜਾ ਇੱਕ ਮਿੰਟ ਖਲੋ ਲਿਆ।
ਠੀਕ ਹੈ, ਦਿਖਾ ਦਿਓ। ਬੱਚਾ ਲਾ ਕੇ ਕਹਿੰਦੇ ਕਿ ਦਿਖਾ ਦਈਏ।
ਫਿਰ ਭਾਜੀ ਕਈ ਬੰਦੇ ਡਰ ਜਾਂਦੇ, ਪਤਾ ਨਹੀਂ ਕੀ ਹੋ ਜਾਣਾ ਵਾ, ਇਹੋ ਦਾਗ ਹੀ ਪਏ ਹੋਣਾ, ਕੀ ਕੁਛ ਨਹੀਂ ਹੋਣਾ ਤੇ ਹੁਣ ਬਸ ਸੈੱਟ ਸੂਣ ਤੋਂ ਪਹਿਲਾਂ ਹੁੰਦਾ ਗੱਲ ਡਰ ਮੜਿਆ, ਹੁਣ ਸੂਬੀ ਉਹਦੇ ਕੋਈ ਡਰ ਹੀ ਨਹੀਂ ਇਹਦਾ।
ਹਾਂਜੀ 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 ਹਾਂਜੀ। ਠੀਕ ਹੈ,
ਹੁਣ ਇਹਨੂੰ ਦੁੱਧ ਭਾਈ ਚੌਦਾਂ ਪੰਦਰਾਂ ਕਿਲੋ ਕਰੋ ਝੋਟੀ ਉਧਰ ਦੀ ਘੜੀ ਦੇਸੀ ਆ।
ਠੀਕ ਹੈ।
ਪਿੱਛੇ ਲੱਤ ਲੱਤ ਪਿੱਛੇ ਕਰ।
ਆ ਥਣ ਦੇਖ ਸਕਦੇ ਤੇ ਦਿਖਾ ਦੇ ਵਿੱਚ ਚਵਾ ਫਿਰ ਇਹਦਾ, ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਵੇਖੋ ਭਾਈ ਝੋਟੀ ਦੀ ਗਾੜ ਹੀ ਡੇਢ ਡੇਢ ਕਿਲੋ ਦੇ ਲੱਗ ਜਾ ਕੇ ਗਾੜ ਹੀ ਹੁੰਦੀ ਝੋਟੀ ਦੀ।
ਠੀਕ ਹੈ।
ਮਗਰੋਂ ਮਾਰ ਦਈਏ
ਹਾਂਜੀ, ਮਗਰੋਂ ਵੀ ਦਿਖਾ ਦੇ ਚਵਾ ਫਿਰ ਮਗਰਲੇ ਥਣਾਂ ਦਾ। ਆਹ ਦੇਖ ਸਕਦੇ ਇਹਦਾ ਵੀ ਚਵਾ ਜਿਹੜਾ ਸਾਫ਼ ਮਗਰਲੇ ਥਣਾਂ ਦਾ। ਬਾਕੀ ਇਸ ਤਰ੍ਹਾਂ ਰਮਾਨ ਨਾਲ ਜਿਹੜਾ ਵਾ ਬੱਚੇ ਨੂੰ ਗਾੜੀ ਬੰਨੋ ਤੇ ਚਵਾਈ ਕਰੋ ਜਿਹੜੀ ਇਹਦੀ। ਠੀਕ ਹੈ ਵੀਰ ਜੀ, ਦੱਸੀਏ ਫਿਰ ਇਹਦਾ ਮੁੱਲ ਆਪਾਂ।
ਬੱਚੇ ਫੜੀਏ ਫੜੋ ਮਾੜੀ ਤੋਰਾ ਹੋਣਾ। ਵੇਖੋ ਆਪਣੀ ਝੋਟੀ ਤੇ ਭਾਈ ਜਿਹੜਾ ਖੜੂ ਨਾ ਹੋਣਾ, ਇਹ ਹੁੰਦਾ ਗੱਭਣ ਦਾ ਡਰ ਹੁੰਦਾ, ਪਿੱਛਾ ਪੁੱਛਾ ਨਾ ਮਾਰ ਦੇ।
ਹਾਂਜੀ
ਹੁਣ ਤੇ ਕੋਈ ਡਰ ਵਾਲਾ ਕੰਮ ਹੀ ਨਹੀਂ ਰਹਿ ਤੇ।
ਹਾਂਜੀ ਹਾਂਜੀ।
ਆ ਜਾ ਬੱਚੇ ਦਾ ਬੜਾ ਕਰਦਾ, ਬੱਚਾ ਪਿੱਛੇ ਬੰਨ ਦੇ
ਲੈ ਜੀ।
ਸਾਰੀ। ਵੇਖੋ ਦੁੱਧ ਭਾਈ ਕੰਡੇ ਦਾ ਅੱਠ ਕਿਲੋ ਹੋਣ
ਠੀਕ ਹੈ। ਤੇ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਭਾਈ। ਆ ਮਾੜੇ ਜਿਹੇ ਦਾਗ ਜੇ ਨਾ ਨਾ ਹੋਣ ਵਾਲੇ, ਇਹੋ ਦਾਗ ਜੇ ਨਾ ਹੋਣ ਝੋਟੀ ਅਸੀਂ ਭਾਵੇਂ ਹੁਣ ਲੱਖ ਦੀ ਦੇ ਦਈਏ, ਪਰ ਉਹ ਦੇ ਦਈਏ ਸੱਤਰ ਦੀ।
ਹਾਂਜੀ ਹਾਂਜੀ ਹਾਂਜੀ। ਵੇਖ ਲਓ ਵਿੱਚੋਂ ਕਰਨਾ ਕੋਈ ਮਾਨਤਾਨ ਕੋਈ ਹਜ਼ਾਰ ਛੋਟ ਕਰ ਦਈਏ।
ਦੱਸ ਦਿਓ ਤੁਸੀਂ ਪੈਂਹਠ ਹਜ਼ਾਰ ਦੀ ਭਾਈ ਝੋਟੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂ ਹਾਂ ਬਾਕੀ ਮੌਕੇ ਤੇ ਮਾਤਰਾ, ਪਰ ਪੈਂਹਠ ਹਜ਼ਾਰ ਦੀ ਭਾਈ।
ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ ਕਰੇ।
ਇਹ ਆਹ ਦਾਗ ਜਿਹੜੇ ਪਏ ਨਾ ਮਾੜੇ ਜਿਹੇ ਵੇਖੋ ਚੱਜ ਨਾਲ, ਆਹ ਵੇਖੋ ਦਾਗ ਜਿਹੜੇ ਪਏ ਨਾ ਮਾੜੇ, ਦਾਗਾਂ ਦੀ ਗੱਲ ਜੇ ਝੋਟੀ ਦੇ ਭਾਵੇਂ ਫੇਰ ਅਗਲੇ ਸੂਏ ਨੂੰ ਫੇਰ ਲੱਖ ਤੋਂ ਡੇਢ ਲੱਖ ਦੀ ਝੋਟੀ ਆ।
ਬਾਕੀ ਆ ਹਵਾਨਾ ਵੀ ਇਹਦਾ ਦੇਖ ਸਕਦੇ। ਹਾਂਜੀ ਹਾਂਜੀ।
ਹਾਂਜੀ
ਤੇ ਹੁਣ ਇੱਕ ਆ ਗਈ ਆਪਣੇ ਕੋਲ ਵੈੜ ਸੂਈ ਸਵਾਈ।
ਖੀਰੀ ਜੇ ਇਹਦਾ ਬੱਚਾ ਜੀ ਚਾਰ ਪੰਜ ਦਿਨ ਹੋ ਗਏ ਅਜੇ।
ਠੀਕ ਹੈ। ਆਹ ਬੱਚਾ ਜਿਹਦਾ ਮਗਰ ਕੀ ਜਿਹਦਾ?
ਆਹ ਵੇਖੋ ਇਹ ਨਹੀਂ ਸ਼ਾਹੀ ਵਾਲਾ ਹੈ, ਸ਼ਾਹੀ ਵਾਲਾ ਪਰ ਠੰਡੀ ਬੜੀ ਹੈ।
ਠੀਕ ਹੈ।
ਵੇਖੋ ਬਹੁਤੀ ਦੁੱਧ ਛੇ ਕਿਲੋ ਭਾਈ ਹੈਗਾ, ਤਾਜੀ ਸੂਈ ਹੈ ਤਿੰਨਾਂ ਚੌਦਾਂ ਦੀ,
ਦੁੱਧ ਕਿੰਨਾ ਤਿਆਰ ਇਹਦੇ ਕੋਲ ਤੇ ਕਿੰਨਾ ਕਰੀ ਜਾਊਗੀ?
ਅੱਠ ਕਿਲੋ ਭਾਈ ਕਰੀ ਜਾਊਗੀ ਜਿੱਡੀ ਵਧੀਆ ਹੈ ਖੀਰੀ ਜੀ।
ਤੋਰ ਦੋ ਫਿਰ ਇਹਨੂੰ। ਚੈੱਕ ਕੀਤੇ ਦੰਦ ਤੁਸੀਂ?
ਦਸ ਦਿਨ ਚੈੱਕ ਕਰਾ ਦਿੰਦੇ ਆ। ਅੱਬਾ ਦੁੱਧ ਪਾਉਣਾ ਆਹ ਵੇਖੋ,
ਆਹ ਦੇਖ ਸਕਦੇ ਦੋਂਦੀ ਦੇ ਦੰਦ ਫੁੱਟੇ ਹੀ ਆ ਜਿਹੜੇ ਇੰਨੇ ਹੱਲੇ, ਤੇ ਭਾਵੇਂ ਕੋਈ ਖੀਰੀਆਂ 'ਚ ਗਿਣ ਲੇ ਤੇ ਭਾਵੇਂ ਕੋਈ ਦੋ ਦੰਦ 'ਚ ਗਿਣ ਲੇ।
ਆਹ ਵੇਖੋ ਜੀ
ਠੀਕ ਹੈ ਜੀ,
ਭਾਈ, ਆ ਸ਼ਾਹੀ ਵਾਲੇ ਦੁੱਧ ਬੜਾ ਸੰਘਣਾ ਇਹਦਾ, ਦੁੱਧ ਮੱਝਾਂ ਵਰਗਾ ਜੇ।
ਠੀਕ ਜੀ।
ਬੱਚੇ ਦਾ ਬੜਾ ਕਰਦੀ ਕੁੜੀ ਇਹ। ਚੱਲ ਨਾ ਆ ਬੱਚਾ ਲਾ ਦਈਏ, ਫੜੀ ਬੱਚਾ ਕੋਲਾ ਨਾਲ ਬਾਲਟੀ ਲਿਆ।
ਆਹ ਜਿਹੜਾ ਬੱਚਾ ਛੱਡਤਾ ਹੈ ਤੇ ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਲਾ ਪੁੱਤ ਬਾਲਟੀ ਫੜਾ। ਵੇਖੋ ਭਾਈ ਥਾਣਾ, ਇਹ ਨੀ ਕੋਈ ਬੰਗਾ ਪਾਉਣਾ ਆਪਾਂ, ਕੋਈ ਏਦਾਂ ਕਰਨਾ ਹੈ।
ਹਾਂਜੀ ਹਾਂਜੀ।
ਸੀਲ ਬੜੀ ਹੈ।
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਜਵਾਬ ਆਪਾਂ। ਠੀਕ ਹੈ ਜੀ, ਦੱਸੀਏ ਫਿਰ ਮੁੱਲ ਇਹਦਾ ਆਪਾਂ। ਹਾਂ ਦੇਖ ਸਕਦੇ ਉਸ ਤਰ੍ਹਾਂ ਚਲੋ ਸੋਹਣੀ ਆ ਵੈੜ, ਇਹ ਦੋ ਦੰਦ ਇਹਨੇ ਪੁੱਟੇ ਹੀ ਆ ਜਿਹੜੇ ਜਿਹਨੇ ਕੋਈ ਦੋਂਦੀਆਂ 'ਚ ਗਿਣ ਲੇ, ਕੋਈ ਖੀਰੀਆਂ 'ਚ ਗਿਣ ਲੇ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਭਾਜੀ ਹਾਂ ਨਾ ਦੀ ਸਾਢੇ ਅਠਾਰਾਂ ਹਜ਼ਾਰ ਦੀ।
ਅੱਛਾ, ਸਾਢੇ ਅਠਾਰਾਂ ਹਜ਼ਾਰ ਦੀ।
ਦੁੱਧ ਨੇ ਅੱਠ ਕਿਲੋ ਕਰਨਾ, ਤੁਹਾਨੂੰ ਪਤਾ ਤਾਜੀ ਸੂਈ ਮੈਲਾ ਮੂਲਾ ਮਾਰੂ, ਭਾਵੇਂ ਵੱਧ ਵੀ ਕਰ ਨਹੀਂ, ਅੱਠ ਕਿਲੋ ਦੇਈਓ ਆਰਾਮ ਨਾਲ। ਹੁਣ ਦੁੱਧ ਛੇ ਕਿਲੋ ਹੈਗਾ ਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਕਰ ਦੋਗੇ ਮਾਨਤਾਨ ਹੋਰ?
ਭਾਈ ਦੇ ਦਾਂਗੇ ਸਤਾਰਾਂ ਹਜ਼ਾਰ ਦੀ, ਹਾਂ ਨਾ ਹੀ ਹਾਂ ਨਾ ਹੀ ਦੇਵਾਂਗੇ ਸਤਾਰਾਂ, ਛੋੜ ਹੀ ਹੋਣੀ ਸੌ ਵਿੱਚੋਂ।
ਸਤਾਰਾਂ ਹਜ਼ਾਰ ਦੀ।
ਇਹ ਕਿਹੜੀ ਭਾਈ ਪੁਰਾਣੀ ਹੈ, ਨਵੀਂ ਵਹਿੜਿਆ ਦੇ।
ਠੀਕ ਹੈ ਜੀ, ਠੀਕ ਹੈ,
ਬਾਕੀ ਸੀਲ ਸੂਲ ਵੇਲੋ ਕਰੀ ਜਾਓ, ਇਹ ਨੀ ਲੱਤਾਂ ਮਾਰਨ ਵਾਲੀ ਆ।
ਠੀਕ ਹੈ। ਤੇ ਹੁਣ ਆ ਬਾਹਰ ਇਹ ਕਿੱਥੋਂ ਲੈ ਆਂਤੀ ਜੀ?
ਇਹ ਵੀ ਆ ਗਈ ਭਾਈ।
ਥੋੜਾ ਜਿਹਾ ਖਲੋਣ ਤੋਂ ਕਰਦੀ ਆ।
ਇਹ ਵੀਰ ਜੀ ਗਾਂ ਹੈਗੀ ਸਾਢੇ ਪੰਜਾਂ ਛੇ ਮਹੀਨੇ ਦੀ ਗੱਭਣ, ਚੈੱਕ ਕਰਾ ਖੜੇ।
ਚੈੱਕ ਪਾਸ।
ਇਹ ਰਹੀ ਪੱਕੇ ਥਾਂ, ਪਹਿਲਾ ਸੂਆ ਤੇ ਦੂਜਾ ਸੂਣ ਵਾਲੀ ਆ।
ਅੱਛਾ, ਠੀਕ ਆ।
ਇਹ ਕੋ ਪੈਰਾਂ ਤੋਂ ਪੱਕੇ ਥਾਂ ਤੁਰਦੀ ਨਹੀਂ ਜੇ।
ਹਾਂਜੀ,
ਆਹ ਮਾੜੇ ਪੱਕੇ ਥਾਂ ਰਹਿ ਗਿਆ ਵੇਲੋ, ਜ਼ਖਮੀ ਮਾੜਾ ਜਿਹਾ ਮਾੜੇ ਹੋਇਆ। ਅਬ ਦੱਸ ਕੇ ਦੇਣੀ ਸਾਰੀ ਸਾਂਭੀ ਨਹੀਂ ਆ।
ਕਿਸੇ ਨੇ ਸਾਂਭੀ ਨਹੀਂ ਆ ਬਿਲਕੁਲ ਹੀ, ਹੈ ਨਾ?
ਇਹ ਹੁਣ ਦੁੱਧ ਵੀਹ ਤੋਂ ਪਲੱਸ ਹੀ ਦਿੰਦੀ ਰਹੀ ਜੇ।
ਅੱਛਾ,
ਇਹ ਜੇ ਕੋਈ ਮੇਰਾ ਵੀਰ ਪੱਕੇ ਥਾਂ ਕੱਚੇ ਥਾਂ ਦੀ ਦੇਖਭਾਲ ਕਰਦਾ, ਦੁੱਧ ਤੇਰੇ ਕੋਲ ਸੱਤ ਕਿਲੋ ਸੀ, ਮੈਂ ਪਲਸਬੀਨ ਦੇ ਟੀਕੇ ਲਾਈ ਲਿਆ ਕੇ, ਉਹਦਾ ਦੁੱਧੋਂ ਵੀ ਘਟੀ, ਹੁਣ ਦੁੱਧ ਤਿੰਨ ਕੁ ਕਿਲੋ ਹੀ ਏ।
ਸਾਂਭ ਕਰਨੀ ਪੈਣੀ ਆ, ਪਰ ਖੜ ਕੇ ਇਹ ਆ ਵੀ ਸਾਂਭਣੀ ਪੈਣੀ। ਅੱਛਾ, ਠੀਕ ਆ।
ਪਰ ਮੇਰੇ ਕੋਲ ਪੱਕਾ ਥਾਂ ਹੈ, ਜੇ ਕੋਈ ਸਾਂਭ ਸਕਦਾ ਵੀਰ ਸਾਂਭ ਲਾ।
ਖੜੇ ਕੋਈ ਸਾਂਭਣ ਵਾਲਾ, ਇੱਕ ਵਾਰੀ ਥੋੜੀ ਜਿਹੀ ਮਿਹਨਤ ਕਰਨੀ ਪੈਣੀ ਆ ਇਹਦੇ।
ਮਿਹਨਤ ਕਰਨੀ ਬੜੀ, ਕੱਚੇ ਥਾਂ ਨਾਲ ਪੱਕੇ ਥਾਂ ਰਹਿ ਰਹਿ ਕੇ ਨਾ ਗਾਈ ਸਾਰੀ ਛਿੱਲੀ ਗਈ ਹਿਸਾਬ ਨਾਲ।
ਹਾਂਜੀ, ਚਲੋ ਫਿਰ ਮਸਾ ਦਿਖਾਈਏ ਤੋਰ ਕੇ ਕਿ
ਉਹ ਤੁਰਦੀ ਪੈਰ ਦੱਬਦੀ ਤੁਰਦੀ ਤਾਂ ਤੋਰ ਦਿੰਦੇ ਆ।
ਠੀਕ ਹੈ। ਇਹਦੇ ਜ਼ਖਮ ਹੀ ਹੋਇਆ ਵਾ ਇੱਥੇ।
ਪਰ ਇਹ ਚਲ ਸੇਵਾ ਸਾਰੇ ਭਾਈ ਚਲ ਗਈ ਨਾ ਗਈ ਚੰਗੇ ਥਾਂ ਤੇ ਗਾਂ ਦੁੱਧ ਫਿਰ ਵੀਹ ਤੋਂ ਪਲੱਸ ਹੀ ਚੋਣਾ ਜੀ।
ਹਾਂਜੀ, ਕੱਦ ਕਾਠ ਇਹਦਾ ਚੰਗਾ ਉੱਚਾ ਵਾ।
ਸੋਹਣੀ ਸਾਨੀ ਸਾਰੀ ਸਾਢੇ ਪੰਜਾਂ ਮਹੀਨੇ ਛਿਆਂ ਦੀ।
ਕਿੰਨਾ ਚਿਰ ਦੀ ਚੈੱਕ ਪਾਸ ਆ? ਸਾਢੇ ਪੰਜਾਂ ਮਹੀਨਿਆਂ ਦੀ।
ਆਹ ਵੇ ਲੋ, ਆ ਪੱਕੇ ਥਾਂ ਵੇ ਕਰਦੀ ਆਵੇ।
ਆਹ ਦੇਖ ਸਕਦੇ ਜੇ, ਇਸ ਤਰ੍ਹਾਂ ਦੀ ਚਾਲ ਆ ਜਿਹੜੀ ਇਹਦੀ।
ਕੱਚੇ ਥਾਂ ਕੋਈ ਲੈ ਜੂ ਤੇ ਫਿਰ ਤੇ ਵਧੀਆ ਵਾ।
ਪੱਕੇ ਥਾਂ ਦਾ ਕਰ। ਠੀਕ ਆ।
ਹਾਂ, ਮੇਰਾ ਵੀਰ ਸਭ ਕੁਝ ਵੇਖ ਕੇ ਫਿਰ ਕੋਈ ਸਾਈ ਪਾਵੇ, ਇਹ ਨਾ ਹੋਵੇ ਸਾਈ ਪਾ ਕੇ ਇੱਥੇ ਆ ਕੇ ਫਿਰ ਆਖੇ ਭਾਜੀ ਸਾਡੇ ਪਸੰਦ ਨਹੀਂ, ਕਿਸੇ ਨਹੀਂ ਕਰਨੀ।
ਹਾਂਜੀ ਹਾਂਜੀ।
ਆਪਣੀ ਸੋਚ ਸਮਝ ਕੇ ਫਿਰ ਸਾਈ ਪਾਵੇ ਕੋਈ।
ਠੀਕ ਆ। ਤੇ
ਚੈੱਕ ਪਾਸ ਦੀ ਆਪਣੀ ਗਰੰਟੀ ਸਾਢੇ ਪੰਜਾਂ ਮਹੀਨੇ ਛਿਆਂ ਦੀ।
ਇਹਦਾ ਮੁੱਲ
ਇਹ ਦੇ ਦਈਏ ਭਾਜੀ ਚੌਦਾਂ ਹਜ਼ਾਰ ਦੀ।
ਚੌਦਾਂ ਹਜ਼ਾਰ ਦੀ ਕਿ ਹੋਰ ਛੋਟ ਛਾਟ ਕਰ ਦੋਗੇ?
ਹਾਂ, ਤੇਰਾਂ ਹਜ਼ਾਰ ਦੀ ਭਾਜੀ ਹਾਂ ਨਾ ਦੇ ਦਾਂਗੇ।
ਤੇਰਾਂ ਹਜ਼ਾਰ ਦੀ ਦੇ ਦੇ।
ਪਰ ਇਹ ਚਵਾਜ ਕੋਈ ਨੁਕਸ ਹੋਵੇ, ਚੈੱਕ ਪਾਸ ਨਾ ਹੋਵੇ, ਉਹਦੀ ਮੇਰੀ ਗਰੰਟੀ ਫੁੱਲ।
ਅੱਛਾ।
ਦੁੱਧ ਤਿੰਨ ਕਿਲੋ ਦੁੱਧ ਜੇ ਕੋਈ ਜ਼ਿਆਦਾ ਸੀ, ਮੈਂ ਪਰਸੋਂ ਦੇ ਟੀਕੇ ਲਾਉਣ ਡਿਆ ਬਰਸਬੀਨ ਦੇ, ਪੰਦਾ ਰੇਸ਼ਾ ਰੂਸ਼ਾ ਪੈਰਾਂ ਸੁੱਕ ਜੂਗਾ।
ਠੀਕ ਹੈ। ਠੀਕ ਹੈ।
ਬਾਕੀ ਮੇਰਾ ਵੀਰ ਕੋਈ ਆਪਣੀ ਸਮਝ ਨਾਲ ਸਾਈ ਪਾਵੇ, ਜੇ ਕਿਸੇ ਮਨ ਨੂੰ ਲੱਗਦੀ ਲੈ ਜੇ, ਨਹੀਂ ਲੱਗਦੀ ਬੇਸ਼ੱਕ ਰਹਿਣ ਦੇ।
ਹਾਂਜੀ। ਠੀਕ ਹੈ ਜੀ।
ਲਾਮਾ ਵਾਲੀ ਆਪਾਂ ਕੱਲ੍ਹ ਨੂੰ ਲੈਣਾ, ਆਪਾਂ ਸਾਨੂੰ ਦੱਸਣੇ ਆ। ਆਵੇ ਲੋ ਪੱਕੇ ਥਾਂ ਰਹੀ ਕਰਕੇ ਨਾ ਆਹ ਆਵੇ ਹੋਇਆ ਜ਼ਖਮ ਜੋ ਹੋਏ ਜੇ। ਬਾਕੀ ਇਹ ਭਾਜੀ ਗਾਂ ਜੇ ਬੈਠ ਸਾਂਭ ਲਈ ਕਿਸੇ ਨੇ, ਦੁੱਧ ਵੀਹ ਕਿਲੋ ਵੀਹ ਤੋਂ ਪਲੱਸ ਹੀ ਚਵਾਏ ਨੇ।
ਆਹ ਹਵਾਨਾ ਪਿੱਛੇ ਦੇਖ ਸਕਦੇ ਤੇ ਆਹ ਜ਼ਖਮ ਵੀ ਹੋਇਆ ਵਾ ਜਿਹੜਾ ਇੱਥੇ। ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂ।